ਉਹ ਨਹੀਂ ਜੀ, ਗੱਲ ਤਾਂ ਇੱਥੇ ਨਵੀਂ ਹੋ ਗਈ। ਸਾਰਾ ਮੀਡੀਆ ਸੀ ਜਿਹੜਾ ਕਾਂਗਰਸ ਪਾਰਟੀ ਦਾ ਪ੍ਰਧਾਨ ਤੇ ਲੁਧਿਆਣੇ ਤੋਂ ਕੈਂਡੀਡੇਟ, ਜਿਹੜੇ ਕੈਂਡੀਡੇਟ ਨੇ ਕਾਂਗਰਸ ਪਾਰਟੀ ਦੇ, ਮੈਂ ਪਹਿਲੇ ਦਿਨੋਂ ਕਹਿੰਦਾ ਸੀ ਵੀ ਉਹ ਧੋਖਾ ਦੇਣਗੇ, ਕਿਉਂਕਿ ਕੇਜਰੀਵਾਲ ਤੇ ਸੋਨੀਆ ਗਾਂਧੀ ਜੀ ਤੇ ਰਾਹੁਲ ਗਾਂਧੀ ਰਲੇ ਹੋਏ ਨੇ। ਉਹ ਦਿੱਲੀ ਸਮਝੌਤਾ, ਉਹਨਾਂ ਨੇ ਆਪਣੀਆਂ ਸੀਟਾਂ ਦੇਖਣੀਆਂ। ਚੰਡੀਗੜ੍ਹ ਮਨੀਸ਼ ਤਿਵਾੜੀ, ਰਾਹੁਲ ਗਾਂਧੀ ਤੇ ਕੇਜਰੀਵਾਲ ਇਕੱਠੇ ਨਾਅਰੇ ਮਾਰਦੇ ਆ, ਜੱਫੀਆਂ ਪਾਉਂਦੇ ਆ ਵੀ ਪੰਜਾਬ 'ਚ ਅਖੀਰ ਤੇ ਧੋਖਾ ਦੇਣਗੇ। ਹੁਣ ਜਿੰਨਾ ਪੈਸਾ ਲੁੱਟਣਾ ਸੀ ਲੁੱਟ ਲਿਆ ਲੁਧਿਆਣੇ ਦਾ। ਹੁਣ ਅਖੀਰਲਾ ਦਿਨ ਜਦੋਂ ਉਰੇ ਵੋਟ ਹੀ ਨਹੀਂ ਬੰਦੇ ਦੀ, ਜੇ ਉਹਨਾਂ ਦੇ ਮਨ 'ਚ ਪਿਆਰ ਸੀ ਲੁਧਿਆਣੇ ਦਾ ਤੇ ਕਿਉਂ ਨਾ ਲੁਧਿਆਣੇ ਵੋਟ ਬਣਾ ਲਈ? ਟਾਈਮ ਵੀ ਸੀ, ਮੈਂ ਤਾਂ ਰੋਜ਼ ਕਹਿੰਦਾ ਸੀ। ਅੱਜ ਸਵੇਰੇ ਹੀ ਵੋਟ ਪਾਉਣ ਗਿੱਦੜਵਾਹੇ ਮੁਕਤਸਰ ਸਾਹਿਬ ਚਲੇ ਗਏ ਤੇ ਜਦੋਂ ਉੱਥੇ ਆਏ ਸਿੱਧਾ ਜਾ ਕੇ ਸਿੱਧਾ ਜਾ ਕੇ ਪੱਪੀ ਪਰਾਸ਼ਰ ਦੇ ਘਰੇ, ਤੇ ਇਹ ਕਹਿੰਦੇ ਆ ਵੀ ਉਹਦੇ ਬੇਟੇ ਨੂੰ ਉਹਦੇ ਸਾਰੇ ਕੇਜਰੀਵਾਲ ਨੇ ਜਦੋਂ ਨੱਟ ਮਰੋੜੇ ਬੋਡੀਆਂ ਵਾਲੀ ਗੱਲ ਦੱਸੀ ਤੇ ਜਿਹੜੇ ਬੱਚੇ ਕਟਾਰੀਆ ਪਰਿਵਾਰ ਦਾ ਕਤਲ ਕੀਤਾ ਸੀ ਇਹਦੇ ਸਾਲੇ ਤੇ ਇਹਨਾਂ ਨੇ, ਜਦੋਂ ਭਗਵੰਤ ਮਾਨ ਨੇ ਮਾਰਿਆ ਦਬਕਾ, ਤੇ ਅੱਜ ਜਾ ਕੇ ਪੱਪੀ ਪਰਾਸ਼ਰ ਦੇ ਘਰੇ ਜਾ ਕੇ ਘਰੇ ਜਾ ਕੇ ਸਰੈਂਡਰ ਕਰੇ ਆਏ ਵੀ ਮੈਨੂੰ ਤਾਂ ਅੱਜ ਤੱਕ ਵੋਟ ਕਿਸੇ ਨੇ ਪਾਉਣੀ ਕੀ ਆ, ਮੈਨੂੰ ਤਾਂ ਕਦੇ ਚਾਹ ਨਹੀਂ ਪਿਲਾਈ। ਪੱਪੀ ਜੀ, ਤੁਹਾਡੇ ਘਰੇ ਮੱਝਾਂ ਰੱਖੀਆਂ, ਗਾਵਾਂ ਰੱਖੀਆਂ, ਮੈਨੂੰ ਚਾਹ ਪਿਲਾਓ, ਮੈਨੂੰ ਕੌਫੀ ਪਿਲਾਓ। ਤੇ ਸਾਰਾ ਮੀਡੀਆ ਦਾ ਹਜੂਮ ਉੱਥੇ ਪਹੁੰਚ ਗਿਆ ਉਹਦੇ ਮੂਹਰੇ, ਅੱਜ ਜਾ ਕੇ ਸਰੈਂਡਰ ਕਰਕੇ ਆਏ। ਤੁਸੀਂ ਮੈਨੂੰ ਦੱਸੋ, ਅੱਜ ਦਾ ਦਿਨ ਵੋਟਾਂ ਦਾ ਦਿਨ, ਉਹ ਲੋਕ ਤਾਂ ਬੂਥ ਬੂਥ ਤੇ ਲੜ ਰਹੇ ਆ, ਤੁਸੀਂ ਜਾ ਕੇ ਪੱਪੀ ਪਰਾਸ਼ਰ ਦੇ ਘਰੇ ਉਹਦੇ ਜਾ ਕੇ ਪੈਰਾਂ 'ਚ ਪਏ ਆਏ, ਉਹਦੇ ਸਰੈਂਡਰ ਕਰਿਆ ਸਾਰੀ ਕਾਂਗਰਸ ਨੂੰ। ਮੈਂ ਕਹਿਣਾ ਕਾਂਗਰਸੀਓ, ਇੱਕ ਇੱਕ ਬੂਥ ਦਾ ਚੱਕ ਦੋ। ਹੁਣ ਜਿਹੜਾ ਬੰਦਾ ਜਾ ਕੇ ਪੱਪੀ ਪਰਾਸ਼ਰ ਦੇ, ਕਿ ਜਿਹੜਾ ਆਮ ਆਦਮੀ ਦਾ ਕੈਂਡੀਡੇਟ, ਉਹਦੇ ਘਰੇ ਜਾ ਕੇ ਉਹਦੇ ਪੈਰਾਂ 'ਚ ਮਾਫੀ ਮੰਗਿਆ, ਉਹਦੇ ਪੁੱਤ ਤੋਂ ਮਾਫੀ ਮੰਗਿਆ ਆ, ਕਾਕੂ ਤੋਂ, ਛੋਟੀ ਉਮਰ ਦਾ। ਆ ਵੀਡੀਓ ਦੇਖੋ ਆਈਆਂ, ਉਹਨਾਂ ਨੇ ਵਾਇਰਲ ਕੀਤੀਆਂ ਅੰਦਰੋਂ, ਉਹਨਾਂ ਨੇ ਅੰਦਰੋਂ ਸਾਰੀਆਂ ਫੋਟੋਆਂ ਭੇਜੀਆਂ। ਜਦੋਂ ਇਹ ਕੰਮ ਕਰਿਆ ਏ ਤੇ ਕਾਂਗਰਸੀਓ, ਇਹ ਮੈਂ ਪਹਿਲਾਂ ਕਹਿੰਦਾ ਸੀ ਵੀ ਇਹਨੇ ਲੁਧਿਆਣੇ ਦੇ ਲੀਡਰ ਮੁਕਾਏ ਪਹਿਲਾਂ, ਉਹਨਾਂ ਨੂੰ ਖਤਮ ਕੀਤਾ ਤੇ ਹੁਣ ਕਾਂਗਰਸ ਦਾ ਵਰਕਰ ਕਾਰੀਕਰਤਾ ਮਾਰਤਾ। ਅਖੀਰ 'ਚ ਚਾਰ ਪੰਜ ਘੰਟੇ ਪਏ ਨੇ ਇਲੈਕਸ਼ਨ 'ਚ, ਉਹ ਚੰਗਾ ਚਿਹਰਾ ਮੂਹਰੇ ਪਹਿਲਾਂ ਹੀ ਆ ਗਿਆ। ਤੇ ਰੱਬ ਦੇ ਵਾਸਤੇ ਕਾਂਗਰਸੀਓ, ਉਹ ਮੇਰੇ ਕਾਂਗਰਸੀਓ, ਪ੍ਰਧਾਨ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਸੀ ਕਦੇ, ਉਹ ਇਹੋ ਜਿਹੇ ਪ੍ਰਧਾਨ, ਇਹ ਰਾਜਾ ਵੜਿੰਗ ਤੁਹਾਡਾ ਪ੍ਰਧਾਨ, ਤਾਂ ਹੀ ਅਸੀਂ ਲੋਕ ਨਹੀਂ ਕਦੇ ਇਸ ਪਾਰਟੀ 'ਚ ਕੌਣ ਕੌਣ ਰਹਿਣਾ ਚਾਹੂਗਾ। ਪਰ ਇਹ ਅੱਜ ਨਵੀਂ ਗੱਲ ਹੋ ਗਈ ਬਈ ਅੱਜ ਪਹਿਲੀ ਵਾਰ ਇਤਿਹਾਸ 'ਚ ਹੋਇਆ ਏ ਬਈ ਇੱਕ ਕਾਂਗਰਸ ਦਾ ਪ੍ਰਧਾਨ, ਲੁਧਿਆਣੇ ਦਾ ਕੈਂਡੀਡੇਟ ਵੜਿੰਗ, ਪੱਪੀ ਪਰਾਸ਼ਰ ਆਮ ਆਦਮੀ ਦੇ ਕੈਂਡੀਡੇਟ ਦੇ ਘਰੇ ਜਾ ਕੇ, ਜਿਹੜਾ ਕਿ ਫਸਟ ਫਲੋਰ ਤੇ ਰਹਿੰਦੇ ਆ, ਉਹਨਾਂ ਦੇ ਬੱਚਿਆਂ ਤੇ ਉਹਨਾਂ ਤੋਂ ਮਾਫੀ ਮੰਗ ਕੇ ਵੀ ਭਾਈ ਮੈਨੂੰ ਕੋਈ ਵੋਟਾਂ ਨਹੀਂ ਪਾ ਰਿਹਾ, ਮੈਨੂੰ ਕੌਫੀ ਤਾਂ ਪਿਲਾ ਦਿਓ। ਹੁਣ ਅੱਗੇ ਇਹ ਕਾਂਗਰਸੀ ਜਾਣਨ ਤੇ ਇਹ ਇਹਨਾਂ ਦੀ ਹਾਈ ਕਮਾਂਡ ਜਾਣੇ ਵੀ ਅੱਜ ਕੀਤਾ ਕੀ ਆ।
ਕਹਿ ਕਹਿ ਸਰ, ਕਹਿ ਸਕਦੇ ਕਿ ਇੱਕੋ ਥਾਲੀ 'ਚ ਚੱਟੇ ਵੱਟੇ ਸਭ ਨੇ
ਬਈ ਪਹਿਲਾਂ ਹੀ ਸਮਝੌਤਾ ਸੀ, ਪਹਿਲਾਂ ਹੀ ਸਮਝੌਤਾ ਸੀ।
ਕੀ
ਇਹ ਗੱਲ ਨੂੰ ਕਿਵੇਂ ਨਹੀਂ ਸਮਝਦੇ? ਮੈਂ ਤਾਂ ਪੋਲਾਂ ਦਾ, ਜਦੋਂ ਰਾਹੁਲ ਗਾਂਧੀ ਤੇ ਕੇਜਰੀਵਾਲ ਇੱਕ ਨੇ, ਇਹ ਕੀ ਚੀਜ਼ ਨੇ? ਤਾਂ ਕਠਪੁਤਲੀਆਂ ਏ। ਜਦੋਂ ਉਹਨਾਂ ਨੇ ਹਿਲਾਉਣੇ ਸੀ ਉਦੋਂ ਉਹਨਾਂ ਨੇ ਹਿਲਾਤੇ ਆਖਰੀ ਮੌਕੇ ਤੇ। ਅੱਜ ਆਪਣੇ ਜਾਣੇ ਤਾਂ ਉਹ ਪੱਪੀ ਪਰਾਸ਼ਰ ਨੂੰ ਇੱਕ ਤਰ੍ਹਾਂ ਦੀ ਸਰੈਂਡਰ ਕਰ ਗਿਆ, ਸਪੋਰਟ ਕਰ ਗਿਆ।
ਸਰ, ਬੂ- ਬੂਥਾਂ ਉੱਤੇ ਕੋਈ ਧੱਕੇਸ਼ਾਹੀ ਵੀ ਹੋ ਰਹੀ ਹੈ?
ਮੈਂ ਕਿਹਾ ਜੀ ਧੱਕੇਸ਼ਾਹੀ ਤਾਂ ਉਰੇ ਜੋ ਬਦਮਾਸ਼ੀ ਕਰਕੇ ਗਏ ਇੱਥੇ, ਜੋ ਮਤਲਬ ਇੱਕ ਐਮਐਲਏ ਗਾਲਾਂ ਕੱਢੇ ਮਾਂ ਭੈਣ ਦੀਆਂ ਤੇ ਮਾਵਾਂ ਭੈਣਾਂ ਬੂਥ ਤੇ ਬੈਠੀਆਂ ਹੋਣ, ਉਹ ਗਾਲਾਂ ਕੱਢੇ ਤੇ ਉਹ ਵੀਡੀਓ ਵਾਇਰਲ ਹੋ ਜਾਣ ਸਾਰੀਆਂ।
ਕੀ ਹੋਇਆ?
ਇੱਕ ਐਮਐਲਏ ਬੜਾ ਵੱਡਾ ਕੱਦ ਹੁੰਦਾ, ਮਾਰਨ ਦੀਆਂ ਧਮਕੀਆਂ ਦੇ ਕੇ ਜਾਣ ਵੀ ਮੈਂ ਦੇਖੂੰਗਾ ਬਾਅਦ ਚ। ਉਹਦਾ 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 ਸਰਕਾਰ ਦੇਖੋ, ਇਹ ਚੀਜ਼ਾਂ ਨਹੀਂ ਚੱਲਦੀਆਂ ਹੁੰਦੀਆਂ।
ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰੋਗੇ?
ਅਸੀਂ ਸਭ ਕੁਝ ਹੋ ਕੇ ਪਰਚਾ ਵੀ ਦਰਜ ਹੋ ਗਿਆ, ਪਰਚਾ ਵੀ ਦਰਜ ਹੋ ਗਿਆ ਤੇ ਅੱਗੇ ਸਖਤ ਕਾਰਵਾਈ ਹੋਰ ਵੀ ਹੋਊਗੀ। ਪਰ ਮੇਰੇ ਆ ਮੈਂ ਧੋਖਾ ਨਹੀਂ ਕਦੇ ਦੇਖਿਆ ਸੀ ਜਿਹੜਾ ਅੱਜ ਧੋਖਾ, ਜਿਹੜਾ ਧੋਖਾ ਅੱਜ ਵੜਿੰਗ ਨੇ ਦੇਤਾ। ਇਹ ਮੈਂ ਤਾਂ ਹੀ ਕਹਿੰਦਾ ਸੀ ਵੀ ਇਹ ਲੁਧਿਆਣੇ ਦੇ ਨਹੀਂਗੇ, ਇਹ ਬਾਹਰੋਂ ਆਏ ਹੋਏ ਲੋਕ ਨੇ, ਇਹ ਕੋਈ ਨਵਾਂ ਚੰਦ ਚੜਾਉਣਗੇ। ਅੱਜ ਚੜਾਤਾ। ਚਲੋ।